ਹਾਂਜੀ ਕਿਸਾਨ ਭਰਾਵੋ, ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਸੋ ਸਮੇਂ ਦੇ ਹਿਸਾਬ ਨਾਲ ਤੇ ਕਿਸਾਨਾਂ ਦੀ ਮੰਗ ਦੇ ਹਿਸਾਬ ਨਾਲ ਅੱਜ ਦੀ ਵੀਡੀਓ ਵਿੱਚ ਆਪਾਂ ਵਿਆਖਿਆ ਕਰਾਂਗੇ PR 131 variety ਬਾਰੇ। ਸੋ ਦੋਸਤੋ, ਕੋਸ਼ਿਸ਼ ਕੀਤੀ ਜਾਊਗੀ ਕਿ ਛੋਟੀ ਜਿਹੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਜਾਵੇ PR 131 variety ਬਾਰੇ। ਸੋ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਗੱਲ ਕਰੀਏ ਐਨ ਮੁੱਦੇ ਦੀ। PR 131 variety ਦੀ ਮੁੱਢਲੀ ਜਾਣਕਾਰੀ ਜੋ ਕਿ ਆਪਣੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਦੱਸਿਆ ਗਿਆ ਹੈ। ਸੋ ਇਹ ਇੱਕ ਦਰਮਿਆਨੇ ਸਮੇਂ ਦੇ ਵਿੱਚ ਪੱਕਣ ਵਾਲੀ ਫਸਲ ਹੈ ਅਤੇ ਨਾ ਡਿੱਗਣ ਵਾਲੀ ਫਸਲ, ਕਿਉਂਕਿ ਇਸ ਦਾ ਔਸਤਨ ਕੱਦ ਜਿਹੜਾ 110 ਤੋਂ ਲੈ ਕੇ 111 ਸੈਂਟੀਮੀਟਰ ਹੁੰਦਾ ਹੈ ਅਤੇ ਇਹ ਲਵਾਈ ਤੋਂ ਬਾਅਦ 110 ਤੋਂ ਲੈ ਕੇ 112 ਦਿਨ ਦੇ ਵਿੱਚ ਪੱਕਣ ਵਾਲੀ ਫਸਲ ਹੈ। ਸੋ ਇਸ ਦੇ ਚੌਲ ਲੰਮੇ, ਪਤਲੇ ਅਤੇ ਚਮਕਦਾਰ ਹੁੰਦੇ ਆ। ਇਸ ਵਿੱਚ ਕੁੱਲ ਸਾਬਤ ਚੌਲ ਦੀ ਮਾਤਰਾ ਪਾਈ ਜਾਂਦੀ ਆ। ਸੋ ਇਹ ਕਿਸਮ ਦੀ ਜਿਹੜੀ ਇੱਕ ਖਾਸੀਅਤ ਆ ਕਿ ਇਹ ਝੁਲਸ ਰੋਗ ਦੇ ਜੀਵਾਣੂਆਂ ਦੀਆਂ ਪਾਈਆਂ ਜਾਂਦੀਆਂ 10 ਕਿਸਮਾਂ ਦਾ ਟਾਕਰਾ ਕਰਨ ਦੀ ਸਮਰੱਥਾ ਰੱਖਦੀ ਆ ਅਤੇ ਇਸ ਵੈਰਾਈਟੀ ਦਾ ਜਿਹੜਾ ਔਸਤਨ ਝਾੜ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਜੋ ਔਸਤਨ ਝਾੜ ਇਹਦਾ ਦੱਸਿਆ ਗਿਆ ਹੈ, ਉਹ 31 ਕੁਆਂਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਆਲ ਓਵਰ ਜਿਹੜਾ ਝਾੜ ਇਹਦਾ ਦੱਸਿਆ ਗਿਆ ਹੈ। ਸੋ ਗੱਲ ਕਰਦੇ ਹਾਂ ਹੁਣ ਆਪਾਂ ਵਿਸਤਾਰ ਨਾਲ ਇਸ ਵੈਰਾਈਟੀ ਦੀ। ਸੋ ਇਹ ਤਾਂ ਸੀਗਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਜੋ ਵੈਰਾਈਟੀ ਬਾਰੇ ਦੱਸਿਆ ਗਿਆ ਹੈ ਅਤੇ ਪਿਛਲੇ ਸਾਲਾਂ ਦੇ ਤਜਰਬੇ ਦੇ ਮੁਤਾਬਕ ਆਪਾਂ ਜਾਣਕਾਰੀ ਸਾਂਝੀ ਕਰਾਂਗੇ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਦਾ ਲਾਸਟ ਤੱਕ ਬਣੇ ਰਹਿਣਾ। ਜੋ ਕਿਸਾਨ ਭਰਾ ਨਵੇਂ ਆ ਮੇਰੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਦਾ ਬਟਨ ਦਬਾ ਲੈਣ ਤਾਂ ਕਿ ਅੱਗੇ ਜੋ ਵੀ ਜਾਣਕਾਰੀ ਵੀਡੀਓ ਰਾਹੀਂ ਆਵੇਗੀ ਸਿੱਧੀ ਤੁਹਾਡੇ ਤੱਕ ਮੁਹੱਈਆ ਹੋ ਸਕੇ। ਸੋ ਜੇ ਗੱਲ ਦੋਸਤੋ ਰਕਬੇ ਦੀ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਕਾਫੀ ਰਕਬਾ ਕਵਰ ਕਰ ਰਹੀ ਹੈ ਇਹ ਵੈਰਾਈਟੀ। ਸੋ PR 126 ਦੇ ਵਾਂਗ PR 131 ਦਾ ਵੀ ਕਾਫੀ ਰਕਬਾ ਜਿਹੜਾ ਲੱਗ ਰਿਹਾ ਹੈ। ਅਤੇ ਜੇ ਬਾਸਮਤੀ ਦਾ ਦੇਖਿਆ ਜਾਵੇ ਤਾਂ ਪਿਛਲੇ ਸਾਲਾਂ ਦੇ ਵਿੱਚ ਜਿਵੇਂ ਕਿ ਬਾਸਮਤੀ ਦਾ ਚੰਗਾ ਝਾੜ ਅਤੇ ਚੰਗਾ ਰੇਟ ਰਹਿਣ ਕਰਕੇ ਸੋ ਪੰਜਾਬ ਦਾ ਕਾਫੀ ਰਕਬਾ ਬਾਸਮਤੀ ਵੀ ਕਵਰ ਕਰੇਗੀ, ਪਰ PR 131 ਅਤੇ PR 126 ਜਿਹੜੀਆਂ ਇਹਨਾਂ ਦੋਵਾਂ ਵੈਰਾਈਟੀਆਂ ਦਾ ਟੋਪ ਰਹੇਗਾ ਪੰਜਾਬ ਦੇ ਰਕਬੇ ਦੇ ਵਿੱਚ। ਸੋ ਦੋਸਤੋ, ਸਭ ਤੋਂ ਪਹਿਲਾ ਸਵਾਲ ਪਨੀਰੀ ਬੀਜਣ ਦਾ ਸਹੀ ਸਮਾਂ। ਸੋ ਪਨੀਰੀ ਬੀਜਣ ਦਾ ਇਹਦਾ ਸਹੀ ਸਮਾਂ ਜਿਹੜਾ ਆਪਾਂ ਉਹ ਲਵਾਈ ਦੇ ਮੱਦੇਨਜ਼ਰ ਰੱਖਦੇ ਹੋਏ ਪਨੀਰੀ ਬੀਜਣ ਦਾ ਸਹੀ ਸਮਾਂ ਕੱਢਾਂਗੇ। ਉਹ ਕਿਵੇਂ? ਇਹ ਵੈਰਾਈਟੀ ਦਾ ਸਹੀ ਸਮਾਂ ਜਿਹੜਾ ਲਵਾਈ ਦਾ ਉਹ 25 ਜੂਨ ਤੋਂ ਲੈ ਕੇ 1 ਜੁਲਾਈ ਤੱਕ, ਯਾਨੀ ਕਿ ਜੂਨ ਦੇ ਅਖੀਰਲੇ ਹਫ਼ਤੇ ਦੇ ਵਿੱਚ ਜੇਕਰ ਆਪਾਂ ਇਹਦੀ ਲਵਾਈ ਕਰਦੇ ਹਾਂ, ਟਰਾਂਸਪਲਾਂਟਿੰਗ ਕਰਦੇ ਹਾਂ, ਤਾਂ ਆਪਾਂ ਇਸ ਦੀ ਪਨੀਰੀ ਬੀਜਣ ਦਾ ਸਮਾਂ ਜਿਹੜਾ ਉਸ ਤੋਂ 25 ਤੋਂ 30 ਦਿਨ ਪਿੱਛੇ ਆਵਾਂਗੇ। 25 ਤੋਂ 30 ਦਿਨ ਪਿੱਛੇ ਆਉਣ ਦਾ ਮਤਲਬ ਕਿ ਇਸ ਵੈਰਾਈਟੀ ਦੀ ਪਨੀਰੀ ਜਿਹੜੀ ਆਪਾਂ ਨੂੰ 25 ਤੋਂ 30 ਦਿਨ ਦੀ ਚਾਹੀਦੀ ਆ। ਸੋ ਕਿਹੜਿਆਂ ਦਿਨਾਂ ਦੇ ਵਿੱਚ ਪਨੀਰੀ ਬੀਜੀ ਜਾਊਗੀ? ਮਈ ਦੇ ਅਖੀਰਲੇ ਹਫ਼ਤੇ ਜਾਂ ਫਿਰ ਜੂਨ ਦੀਆਂ ਪਹਿਲੀਆਂ 1-2 ਤਰੀਕਾਂ ਤੱਕ ਜੇਕਰ ਆਪਾਂ ਇਸ ਦੀ ਪਨੀਰੀ ਬੀਜਦੇ ਹਾਂ ਤਾਂ ਇਸ ਦਾ ਜਿਹੜਾ ਸਹੀ ਸਮਾਂ ਪਨੀਰੀ ਦਾ ਤਿਆਰ ਹੋਣ ਦਾ ਉਹ ਬਿਲਕੁਲ ਢੁਕਵਾਂ ਰਹੇਗਾ, ਯਾਨੀ ਕਿ 25 ਜੂਨ ਤੱਕ ਜਾਂ ਜੁਲਾਈ ਦੇ ਪਹਿਲੀਆਂ 1-2 ਤਰੀਕਾਂ ਦੇ ਤੱਕ ਇਸ ਦੀ ਪਨੀਰੀ ਲਗਭਗ ਤਿਆਰ ਹੋ ਜਾਊਗੀ। ਸੋ 25 ਤੋਂ 30 ਦਿਨ ਦਾ ਮਤਲਬ ਇਹ ਹੈ ਕਿ ਜਿਹੜੀਆਂ ਦਰਮਿਆਨੀਆਂ ਜ਼ਮੀਨਾਂ ਜਿੱਥੇ ਪਨੀਰੀ ਜ਼ੋਰ ਲਵਾ ਕੇ ਚੱਲਦੀ ਆ, ਸੋ ਉੱਥੇ ਤੁਸੀਂ ਕੋਸ਼ਿਸ਼ ਕਰੋ ਕਿ 30 ਦਿਨ ਪਹਿਲਾਂ ਪਨੀਰੀ ਬੀਜੋ, ਯਾਨੀ ਕਿ ਇੱਕ ਮਹੀਨਾ ਪਹਿਲਾਂ ਪਨੀਰੀ ਬੀਜੋ। ਅਤੇ ਜਿਹੜੀਆਂ ਜ਼ਮੀਨਾਂ ਦੇ ਵਿੱਚ ਪਨੀਰੀ ਬਿਲਕੁਲ ਵਧੀਆ ਅਤੇ ਜਲਦੀ ਤਿਆਰ ਹੋ ਜਾਂਦੀ ਆ, ਸੋ ਕੋਸ਼ਿਸ਼ ਕਰੋ ਕਿ ਲਵਾਈ ਤੋਂ 25 ਦਿਨ ਪਹਿਲਾਂ ਉਸ ਦੀ ਪਨੀਰੀ ਬੀਜੋ। ਸੋ ਦੋਸਤੋ, ਇਹ ਇਕੱਲੀ ਇਸ ਵੈਰਾਈਟੀ ਦਾ ਫਾਰਮੂਲਾ ਨਹੀਂ, ਹਰ ਇੱਕ ਵੈਰਾਈਟੀ ਦਾ ਹੀ ਫਾਰਮੂਲਾ ਹੈ। ਤੁਸੀਂ ਲਵਾਈ ਤੋਂ ਓਨੇ ਦਿਨ ਪਿੱਛੇ ਆ ਕੇ ਪਨੀਰੀ ਬੀਜੋ ਜਿੰਨੇ ਦਿਨ ਦੀ ਪਨੀਰੀ ਜਿਹੜੀ ਵੈਰਾਈਟੀ ਦੇ ਲਈ ਲਾਜ਼ਮੀ ਕੀਤੀ ਗਈ ਹੈ। ਜਿਵੇਂ ਕਿ PR 126 ਦੀ 20 ਤੋਂ ਲੈ ਕੇ 25-27 ਦਿਨ ਦੀ ਪਨੀਰੀ, ਸੋ ਲਵਾਈ ਤੋਂ 20 ਤੋਂ 25 ਦਿਨ ਪਿੱਛੇ ਆ ਕੇ ਪਨੀਰੀ ਬੀਜੋ। ਸੋ ਦੋਸਤੋ, ਇਹ ਤਾਂ ਸੀ ਪਨੀਰੀ ਬੀਜਣ ਦਾ ਅਤੇ ਲਵਾਈ ਕਰਨ ਦਾ ਸਮਾਂ। ਸੋ ਸਵਾਲ number 3, time period. Time period variety ਦਾ ਜਿਹੜਾ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ 110 ਤੋਂ ਲੈ ਕੇ 112 13 ਦਿਨ ਜਾਂ ਵੱਧ ਤੋਂ ਵੱਧ 115 ਦਿਨਾਂ ਦੇ ਵਿੱਚ ਪੱਕਣ ਵਾਲੀ ਇਹ ਕਿਸਮ ਆ ਲਵਾਈ ਤੋਂ ਬਾਅਦ। ਜੇਕਰ ਪਨੀਰੀ ਸਮੇਤ ਵੇਖਿਆ ਜਾਵੇ ਤਾਂ ਲਗਭਗ 140 ਦਿਨ ਦੀ ਜਿਹੜੀ ਇਹ ਕਿਸਮ ਆ। ਸੋ ਦੋਸਤੋ, ਨੰਬਰ 4 ਤੇ ਸਵਾਲ ਫੰਗਸ ਦਾ। ਸੋ ਕਾਫੀ ਵੱਡਾ ਸਵਾਲ ਹੁੰਦਾ ਹੈ ਜ਼ਿਮੀਂਦਾਰਾਂ ਨੂੰ ਕਿ ਇਸ ਵੈਰਾਈਟੀ ਨੂੰ ਫੰਗਸ ਦੀ ਕਿੰਨੀ ਕੁ ਸਮੱਸਿਆ ਆਉਂਦੀ ਹੈ। ਸੋ ਫੰਗਸ ਦੀ ਸਮੱਸਿਆ ਇਸ ਵੈਰਾਈਟੀ ਨੂੰ ਬਹੁਤ ਘੱਟ ਪਾਈ ਜਾਂਦੀ ਹੈ। ਜਿਵੇਂ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਪਹਿਲਾਂ ਹੀ ਮੈਂ ਤੁਹਾਨੂੰ ਦੱਸਿਆ, ਇਹ ਕਿਸਮ ਝੁਲਸ ਰੋਗ ਦੇ ਜੀਵਾਣੂਆਂ ਦੀਆਂ ਪਾਈਆਂ ਜਾਂਦੀਆਂ 10 ਕਿਸਮਾਂ ਦਾ ਫੁੱਲ ਟਾਕਰਾ ਕਰਨ ਦੀ ਸਮਰੱਥਾ ਰੱਖਦੀ ਹੈ। ਜਿਵੇਂ ਕਿ PR 126 variety 7 ਕਿਸਮਾਂ ਦਾ ਟਾਕਰਾ ਕਰਦੀ ਆ, ਸੋ ਇਹ 10 ਦੀਆਂ 10 ਕਿਸਮਾਂ ਦਾ ਟਾਕਰਾ ਕਰਦੀ ਆ। ਸੋ ਮੁੱਕਦੀ ਗੱਲ ਕਿ ਇਸ ਵੈਰਾਈਟੀ ਨੂੰ ਫੰਗਸ ਦੀ ਸਮੱਸਿਆ ਵੀ ਬਹੁਤ ਘੱਟ ਆਉਂਦੀ ਆ। ਸੋ ਖਰਚੇ ਤੋਂ ਨਿਜਾਤ ਪਾ ਸਕਦੇ ਹਾਂ ਆਪਾਂ ਇਸ ਵੈਰਾਈਟੀ ਦੀ ਵਰਤੋਂ ਕਰਕੇ। ਸੋ ਦੋਸਤੋ, 5 ਨੰਬਰ ਸਵਾਲ, ਸਭ ਤੋਂ ਜ਼ਰੂਰੀ ਸਵਾਲ, ਫਸਲ ਦਾ ਝਾੜ। ਸੋ ਜੇਕਰ ਪਿਛਲੇ ਸਾਲਾਂ ਦੇ ਤਜਰਬੇ ਦੇ ਮੁਤਾਬਕ ਦੇਖਿਆ ਜਾਵੇ ਤਾਂ ਇਸ ਵੈਰਾਈਟੀ ਨੇ ਕਈ ਕਿਸਮਾਂ ਦੇ ਰਿਕਾਰਡ ਤੋੜੇ ਆ। 36 ਤੋਂ ਲੈ ਕੇ 38 ਕੁਆਂਟਲ ਪ੍ਰਤੀ ਏਕੜ ਦਾ ਝਾੜ ਦੇਣ ਦੀ ਸਮਰੱਥਾ ਰੱਖਣ ਵਾਲੀ ਇਹ ਵੈਰਾਈਟੀ ਅਤੇ ਬਿਨਾਂ ਕਿਸੇ ਬਿਮਾਰੀ ਤੋਂ ਘੱਟ ਖਰਚੇ ਦੇ ਵਿੱਚ ਪੱਕਣ ਵਾਲੀ ਇਹ ਕਿਸਮ, ਅਤੇ ਜੋ ਗੌਰਮੈਂਟ ਵੱਲੋਂ ਕੁਝ ਕਿਸਮਾਂ ਬੈਨ ਕੀਤੀਆਂ, ਸੋ ਉਹਨਾਂ ਦੇ ਜਿੰਨਾ ਬਿਲਕੁਲ ਝਾੜ ਦੇਣ ਵਾਲੀ ਕਿਸਮ ਅਤੇ ਉਹਨਾਂ ਦੇ ਨਾਲੋਂ ਥੋੜ੍ਹੇ ਦਿਨਾਂ ਦੇ ਵਿੱਚ ਪੱਕਣ ਵਾਲੀ ਇਹ ਫਸਲ। ਸੋ ਹੁਣ ਪਿਛਲੇ ਸਾਲਾਂ ਦੇ ਵਿੱਚ ਤਾਂ 36 ਤੋਂ ਲੈ ਕੇ 38 ਕੁਆਂਟਲ ਇਹਦਾ ਜਿਹੜਾ ਝਾੜ ਆ, ਉਹ ਆਮ ਹੀ ਦੇਖਣ ਨੂੰ ਮਿਲਿਆ ਹੈ ਆਪਾਂ ਨੂੰ ਪ੍ਰਤੀ ਏਕੜ ਦੇ ਹਿਸਾਬ ਨਾਲ। ਅਤੇ ਕੁਝ ਕੁ ਕਿਸਾਨ, 2 ਤੋਂ 4% ਕਿਸਾਨ ਇਹੋ ਜਿਹੇ ਵੀ ਮੈਨੂੰ ਮਿਲੇ ਆ ਮਾਰਕੀਟ ਦੇ ਵਿੱਚ, ਜਿਨ੍ਹਾਂ ਨੂੰ PR 131 ਦਾ ਝਾੜ ਬਹੁਤ ਘੱਟ ਦੇਖਣ ਨੂੰ ਮਿਲਿਆ। ਹੁਣ ਕਾਰਨ ਕੀ ਹੋ ਸਕਦਾ ਹੈ? ਸਭ ਤੋਂ ਵੱਡਾ ਕਾਰਨ ਤਾਂ ਇਹ ਹੋ ਸਕਦਾ ਹੈ ਕਿ ਬੀਜ ਦੀ ਸ਼ੁੱਧਤਾ ਹੋਣੀ ਜ਼ਰੂਰੀ ਆ। ਸੋ ਦੋਸਤੋ, ਇਸ ਸਾਲ ਦੇ ਵਿੱਚ ਜੇਕਰ ਪੈਡੀ ਸੀਜ਼ਨ 2024 ਦੇ ਵਿੱਚ ਦੇਖਿਆ ਜਾਵੇ ਤਾਂ PR 131 variety ਦੇ ਬੀਜ ਦੀ ਜਿਹੜੀ ਫੁੱਲ ਸ਼ਾਰਟੇਜ ਚੱਲ ਰਹੀ ਆ ਅਤੇ ਘੱਟੋ ਘੱਟ 1 ਤੋਂ 1.5 ਮਹੀਨਾ ਜਿਹੜਾ ਇਹਦਾ ਬੀਜ ਪਹਿਲਾਂ ਵਿਕਣਾ ਸ਼ੁਰੂ ਹੋ ਗਿਆ, ਜਾਂ ਕਹਿ ਲਈਏ ਕਿ 1 ਤੋਂ 1.5 ਮਹੀਨਾ ਪਹਿਲਾਂ ਇਹਦਾ ਬੀਜ ਵਿਕ ਕੇ ਖਤਮ ਵੀ ਹੋ ਚੁੱਕਿਆ ਹੈ। ਪਰ ਮਾਰਕੀਟ ਦੇ ਵਿੱਚੋਂ ਅਜੇ ਵੀ ਬੀਜ ਜਿਹੜਾ ਇਹਦਾ 150 ਰੁਪਈਏ, 170 ਰੁਪਈਏ, 160 ਰੁਪਈਏ ਜਿਹੜਾ ਪ੍ਰਤੀ ਕਿੱਲੋ ਦੇ ਹਿਸਾਬ ਨਾਲ ਕੁਝ ਦੁਕਾਨਦਾਰਾਂ ਕੋਲੋਂ ਮਿਲ ਵੀ ਰਿਹਾ। ਸੋ ਮੇਰਾ ਕਿਸੇ ਵੀ ਦੁਕਾਨਦਾਰ ਦੀ ਭੰਡੀ ਕਰਨ ਦਾ ਮਕਸਦ ਨਹੀਂ, ਸੋ ਮੇਰਾ ਕਿਸਾਨਾਂ ਨੂੰ ਇਹ ਜਾਗਰੂਕ ਕਰਨ ਦਾ ਮਕਸਦ ਆ ਕਿ ਆਪਣਾ ਬੀਜ ਜਿਹੜਾ ਪੀ ਆਰ 131 ਦਾ ਜੇਕਰ ਤੁਸੀਂ ਖਰੀਦਣਾ ਹੈ, ਪੂਰੀ ਸ਼ੁੱਧਤਾ ਦੇ ਨਾਲ ਖਰੀਦੋ, ਪੂਰਾ ਯਕੀਨ ਦੇ ਨਾਲ ਖਰੀਦੋ ਅਤੇ ਪੱਕੇ ਬਿੱਲ ਦੀ ਮੰਗ ਕਰਕੇ ਹੀ ਖਰੀਦੋ। ਸੋ ਦੋਸਤੋ, ਬੀਜ ਦੇ ਵਿੱਚ ਤੁਹਾਡੀ ਕੋਈ ਲੁੱਟ ਨਾ ਹੋਵੇ ਅਤੇ ਪਿਛਲੇ ਸਾਲ ਦੇ ਵਾਂਗੂ ਜੋ 2-4% ਕਿਸਾਨਾਂ ਦੇ ਨਾਲ ਧੋਖਾਧੜੀ ਹੋਈ ਆ ਜਾਂ ਫਿਰ ਬੀਜ ਸਹੀ ਨਹੀਂ ਮਿਲਿਆ, ਸੋ ਉਹਨਾਂ ਦੇ ਵਾਂਗ ਤੁਸੀਂ ਵੀ ਇਸ ਵੈਰਾਈਟੀ ਦੀ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਨਿੰਦਿਆ ਨਾ ਕਰਨਾ, ਕਿਉਂਕਿ ਬੀਜ ਸਹੀ ਮਿਲਣਾ ਹੀ ਫਸਲ ਦਾ ਝਾੜ ਦੇਣ ਦਾ ਸਹੀ ਮਕਸਦ ਹੁੰਦਾ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਅੱਗੇ ਨਵੀਂ ਵੀਡੀਓ ਲੈ ਕੇ, ਨਵੀਂ ਜਾਣਕਾਰੀ ਲੈ ਕੇ। ਬਾਕੀ ਇਸ ਚੈਨਲ ਦੇ ਜ਼ਰੀਏ ਤੁਹਾਨੂੰ ਪਨੀਰੀ ਨੂੰ ਲੈ ਕੇ ਜਾਂ ਹਰ ਇੱਕ ਵੈਰਾਈਟੀ ਨੂੰ ਲੈ ਕੇ ਜਾਣਕਾਰੀ ਮਿਲਦੀ ਰਹੂਗੀ। ਸੋ ਚੈਨਲ ਦੇ ਨਾਲ ਬਣੇ ਰਹੋ। ਧੰਨਵਾਦ।